ਮੀਟਰ ਨਹੀਂ ਲੱਗਣ ਦਵਾਂਗੇ ਭਾਈ ਠੀਕ ਆ ਕਿਉਂਕਿ ਸਾਡੀ ਜਥੇਬੰਦੀ ਕੀ ਸਾਰੇ ਐਸਕੇਐਮ ਵੱਲੋਂ ਇੱਕ ਕਿਹਾ ਗਿਆ ਹੈ ਕਿ ਚਿੱਪਾਂ ਵਾਲੇ ਮੀਟਰ ਅਸੀਂ ਨਹੀਂ ਲੱਗਣ ਦਵਾਂਗੇ ਅਗਰ ਜਿਹੜੇ ਪਹਿਲਾ ਮੀਟਰ ਚੱਲਦੇ ਨੇ ਉਹ ਤੁਸੀਂ ਲਾਉਨੇ ਹੋ ਬੇਸ਼ੱਕ ਲਾ ਦਿਓ ਉਹ ਤੁਹਾਡੀ ਡਿਊਟੀ ਬਣਦੀ ਆ ਤੁਸੀਂ ਲਾ ਸਕਦੇ ਹੋ ਤਾਂ ਤੁਹਾਨੂੰ ਤੁਸੀਂ ਆਏ ਹੋ ਦੂਜੀ ਦੇ ਤੌਰ ਤੇ ਆਏ ਹੋ ਤੁਹਾਨੂੰ ਕਿਸੇ ਨੇ ਵੱਧ ਘੱਟ ਕਿਸੇ ਨੇ ਕਿਹਾ ਨਹੀਂ ਹੈਗਾ ਠੀਕ ਆ ਕਿਉਂਕਿ ਤੁਹਾਡੀ ਡਿਊਟੀ ਬਣਦੀ ਆ ਪਰ ਜਿਹੜੀ ਸਾਡੀ ਜਥੇਬੰਦੀਆਂ ਵੱਲੋਂ ਇਹ ਕੀਤਾ ਗਿਆ ਕਿ ਅਸੀਂ ਸਮਾਰਟ ਮੀਟਰ ਪਿੰਡਾਂ ਦੇ ਵਿੱਚ ਨਹੀਂ ਲੱਗਣਦੇ ਨੇ ਅਸੀਂ ਨਹੀਂ ਲੱਗਣਦੇ ਨੇ ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਅਸੀਂ ਇਹ ਮੀਟਰ ਨਹੀਂ ਲੱਗਣਦੇ